ਸਾਹਿਬ ਕਹਿੰਦੇ ਨੇ ਵੀ ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ ਆ, ਵੀ ਉਹਨਾਂ ਦੇ ਕੰਡੇ ਹੀ ਵੱਜਦੇ ਨੇ ਜਿਨ੍ਹਾਂ ਦੇ ਮਨ ਦੇ ਵਿੱਚ ਕੁਝ ਹੋਰ ਹੈ ਤੇ ਮੁਖ ਦੇ ਵਿੱਚੋਂ ਕੁਝ ਹੋਰ ਬੋਲਦੇ ਨੇ। ਕਹਿੰਦੇ ਨੇ ਜਿਹੜਾ ਚਲਾਕ ਮਨੁੱਖ ਹੈ, ਉਹ ਦੁਨੀਆ ਦੇ ਵਿੱਚ ਤਰੱਕੀ ਤੇ ਕਰ ਸਕਦਾ ਹੈ, ਸ਼ੋਭਾ ਤੇ ਕਰ ਸਕਦਾ ਹੈ, ਪਰ ਧਰਮ ਦੀ ਦੁਨੀਆ ਦੇ ਵਿੱਚ ਪਿੱਛੇ ਰਹਿ ਜਾਵੇਗਾ। ਜਿਹੜਾ ਭੋਲਾ ਮਨੁੱਖ ਹੈ, ਉਹ ਦੁਨੀਆ ਦੇ ਵਿੱਚ ਤਾਂ ਘਾਟਾ ਤੇ ਖਾ ਸਕਦਾ ਹੈ, ਪਿੱਛੇ ਤਾਂ ਰਹਿ ਸਕਦਾ ਹੈ, ਪਰ ਧਰਮ ਦੀ ਦੁਨੀਆ ਦੇ ਵਿੱਚ ਅੱਗੇ ਲੰਘ ਜਾਂਦਾ ਹੈ, ਕਿਉਂਕਿ ਉਹਦੇ ਅੰਦਰ ਕੋਈ ਚਤੁਰਾਈ ਨਹੀਂ ਹੁੰਦੀ, ਕੋਈ ਚਲਾਕੀ ਨਹੀਂ ਹੁੰਦੀ। ਤੇ ਜਿਹੜਾ ਚਲਾਕ ਬੰਦਾ ਹੈ, ਉਹ ਤਾਂ ਪਰਮਾਤਮਾ ਨੂੰ ਵੀ ਪਿੱਛੇ ਕਰ ਦਿੰਦਾ ਹੈ। ਉਹ ਆਪਣੀ ਸਿਆਣਪ ਦੇ ਨਾਲ ਪਰਮਾਤਮਾ ਨੂੰ ਵੀ ਪਿੱਛੇ ਛੱਡਣਾ ਚਾਹੁੰਦਾ ਹੈ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ, ਚਤੁਰਾਈ ਨਾ ਚਤੁਰਭੁਜ ਪਾਇਆ, ਰੇ ਜਨ ਮਨ ਮਾਧੋ ਸਿਉ ਲਾਇਆ। ਵੀ ਇਹ ਪਰਮਾਤਮਾ ਦੇ ਨਾਲ ਮਨ ਜੋੜੋ, ਕਿਉਂਕਿ ਚਤੁਰਾਈਆਂ ਦੇ ਨਾਲ ਉਸ ਪਰਮਾਤਮਾ ਨੂੰ, ਉਸ ਚਤੁਰਭੁਜ ਨੂੰ ਪਾਇਆ ਨਹੀਂ ਜਾ ਸਕਦਾ, ਕਿਉਂਕਿ ਉਹ ਭਲਿਆਂ ਦੇ ਕੋਲ ਰਹਿੰਦਾ ਹੈ। ਜਿਹੜੇ ਭਲੇ ਪੁਰਸ਼ ਹੁੰਦੇ ਨੇ, ਉਹਨਾਂ ਨੂੰ ਪਰਮਾਤਮਾ ਮਿਲਦਾ ਹੈ, ਪਰਮਾਤਮਾ ਉਹਨਾਂ ਦੇ ਨੇੜੇ ਵੱਸਦਾ ਹੈ। ਕਿਉਂਕਿ ਜਿਹੜਾ ਚਤੁਰਾਈਆਂ ਕਰਦਾ ਹੈ, ਉਹ ਤੇ ਪਰਮਾਤਮਾ ਨੂੰ ਵੀ ਕੁਝ ਨਹੀਂ ਜਾਣਦਾ, ਕਿਉਂਕਿ ਉਸ ਦਾ ਮਨ ਖੋਟਾ ਹੁੰਦਾ ਹੈ, ਚਲਾਕ ਹੁੰਦਾ ਹੈ ਤੇ ਚਤੁਰਾਈ ਦੇ ਨਾਲ ਇਸ ਦੁਨੀਆ ਦੇ ਉੱਤੇ ਰਾਜ ਕਰਨਾ ਚਾਹੁੰਦਾ ਹੈ।